ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਰਦਾਰ ਬਹਾਦਰ ਬਾਬਾ ਗੁਲਾਬ ਸਿੰਘ ਜੀ ਦੇ ਆਨੰਦ ਕਾਰਜ ਦੀਆਂ, ਵਿਆਹ ਦੀਆਂ, ਇਹ ਸ਼ੁਭ ਘੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਬਾਕੀ ਤੁਸੀਂ ਸਾਰੇ ਹੀ ਇੱਥੇ ਆਏ ਹੋ ਕਿਉਂਕਿ ਇਹ ਬਾਬਾ ਜੀ ਦਾ ਪਿਆਰ ਆ। ਮੇਰਾ ਖਿਆਲ ਸੂਫੀ ਨਾਈਟ 'ਚ ਤਾੜੀਆਂ ਤਾਂ ਨਹੀਂ ਮਾਰ ਸਕਦੇ ਬਾਬਾ ਜੀ, ਕਿ ਮਾਰ ਸਕਦੇ ਆ? ਫੇਰ ਮਾਰ ਦਿਓ, ਕਿਸੇ ਦਾ ਕਰਜ਼ਾ ਦੇਣਾ। ਕਮਾਲ ਦੀ ਗੱਲ ਆ ਯਾਰ। ਉਸਤਾਦ ਜੀ, ਯਾਰ ਤਾੜੀ ਮਾਰਦੇ ਆ, ਬਾਬਾ ਜੀ ਨੇ ਕਿਤੇ ਬਾਰ-ਬਾਰ ਵਿਆਹ ਕਰਾਉਣਾ? ਇੱਕ ਵਾਰੀ ਵਿਆਹ ਕਰਾਉਣਾ ਬਾਬਾ ਜੀ ਨੇ, ਉਹ ਕਰਾ ਲਿਆ। ਹੁਣ 150-200 ਸਾਲ ਤੱਕ ਇਹ ਚੱਲਣਾ ਵਿਆਹ, ਠੀਕ ਹੈ ਨਾ? ਇੱਕ ਵਾਰੀ ਖੁੱਲ੍ਹ ਕੇ, ਜਿਹਨੂੰ ਬਾਬਾ ਜੀ ਦੇ ਵਿਆਹ ਦਾ ਚਾਅ ਨਾ, ਖਿੱਚ ਕੇ ਤਾੜੀ ਮਾਰੋ ਯਾਰ, ਕਮਾਲ ਦੀ ਗੱਲ ਆ। ਬਾਬਾ ਮਾਰ ਤਾੜੀ ਯਾਰ, ਕਮਾਲ ਕਰਦੇ ਆ। ਉਹ ਗੱਲਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਉਸ ਪਰਮ ਪਿਤਾ ਪ੍ਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਬਾਬਾ ਗੁਲਾਬ ਜੀ ਦੇ ਸਿਰ ਦੇ ਉੱਤੇ ਹੱਥ ਆ ਤੇ ਖੁਸ਼ੀਆਂ ਭਰਿਆ ਮਾਹੌਲ ਆ। ਕਿਉਂਕਿ ਦੇਖਿਆ, ਮੈਨੂੰ ਤੁਸੀਂ ਦੇਖਿਆ ਫਿਲਮਾਂ 'ਚ ਅਬਾ ਤਬਾ ਬੋਲਦੇ ਆ, ਕਿਉਂਕਿ ਮੂਹਰੇ ਬੈਠੀ ਆ ਫੌਜ ਨਿਹੰਗਾਂ ਦੀ, ਕਿਤੇ ਇੱਕ ਵੀ ਇੱਧਰ ਉੱਧਰ ਹੋ ਗਿਆ ਲਫ਼ਜ਼ ਨਾ, ਤੇ ਬਾਬਾ ਜੀ ਕਿਰਪਾਨ ਨਾਲ ਹੀ ਨਿਕਲ ਆਉਣੀ ਹੈ। ਤੇ ਮੈਂ ਚਾਹੁੰਦਾ ਆ ਵੀ ਮੈਂ ਜਿੰਨਾ ਕੁ ਬੋਲ ਗਿਆ ਬਾਬਾ ਜੀ, ਇਹ ਤੁਹਾਡੇ ਆਸ਼ੀਰਵਾਦ ਨਾਲ ਹੀ ਬੋਲ ਗਿਆ। ਸੋ ਇਸ ਕਰਕੇ ਬਈ ਤੁਸੀਂ ਸਾਰੇ ਹੀ ਇੱਥੇ ਆਏ ਹੋ ਤੇ ਮੈਨੂੰ ਲੱਗਦਾ, ਕਿਉਂਕਿ ਦੇਖੋ ਕਹਿੰਦੇ ਵੀ ਬਸ ਮੇਰੇ ਉਸਤਾਦ ਜੀ ਗੁਰਪ੍ਰੀਤ ਘੁੱਗੀ ਸਾਹਿਬ ਆਉਣ ਵਾਲੇ ਹੀ ਆ। ਹੈਂ? ਕਿੱਥੇ ਆ? ਫੇਰ ਇੱਕ ਯਾਰ ਮੇਰੇ ਗੁਰੂ ਵਾਸਤੇ ਤਾੜੀਆਂ ਮਾਰੋ ਯਾਰ। ਇੱਕ ਉਸਤਾਦ ਜੀ ਕੈਲੀ ਭਾਜੀ ਵਾਸਤੇ ਯਾਰ, ਕਿਆ ਬਾਤ ਹੈ। ਇੱਥੇ ਗਿੱਪੀ ਗਰੇਵਾਲ ਸਾਹਿਬ ਜੀ ਵੀ ਪਹੁੰਚੇ ਆ, ਵੱਡੇ ਭਾਈ, ਉਹਨਾਂ ਵਾਸਤੇ ਵੀ ਚਾਰ ਤਾੜੀਆਂ ਮਾਰ ਦਿਓ ਯਾਰ। ਨਿਸ਼ਾ ਬਾਨੋ, ਨਿਸ਼ਾ ਬਾਨੋ ਜੀ, ਉਹ ਮੈਂ ਕਹਿੰਦਾ ਚਾਰ ਏਦਾਂ ਕਿਹਾ, ਜੇ ਚਾਰ ਕਹਾਂਗੇ ਤੇ ਦੋ ਤਾਂ ਤੁਸੀਂ ਮਾਰੋਗੇ ਹੀ, ਤਾਂ ਕਿਹਾ। ਸੋ ਤੁਸੀਂ ਬਾਕਮਾਲ ਸਾਡੇ ਭਾਬੀ ਜੀ, ਸਤਿਕਾਰਯੋਗ ਅਮਰ ਨੂਰੀ ਜੀ, ਕਿਆ ਬਾਤ ਹੈ। ਮੇਰੇ ਨੱਚਦੀ, ਇਹ ਤਾਂ ਨਹੀਂ ਗਾ ਸਕਦੇ ਨਾ। ਇੱਥੇ ਨਹੀਂ, ਇੱਥੇ। ਇਹ ਕੀ ਗੱਲ, ਇੱਥੇ ਕੀ ਗੱਲ ਹੋ ਗਈ ਜੀ? ਇੰਨਾ ਹੀ ਕਹਿ ਤਾ ਵੀ ਮੈਂ ਤਾਂ ਗਾਣਾ ਗਾਉਣ ਥੋੜ੍ਹੀ ਲੱਗਾ ਸੀ, ਮੈਂ ਤਾਂ ਗਾਣਾ ਦੱਸਿਆ ਆ ਵੀ ਮੇਰੇ ਨੱਚਦੀ ਦੇ ਖੁੱਲ੍ਹ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਇਹ ਮੈਂ ਗਾਣਾ ਭਾਬੀ ਜੀ ਬੜਾ ਤੁਹਾਡਾ ਸੁਣਿਆ। ਇਹ ਮੈਂ ਇੰਨੀ ਗੱਲ ਹੀ ਕਹਿਣੀ ਤੇ ਮੈਂ ਭਰਾਵਾ ਉਹਨਾਂ ਨੂੰ ਕਿਤੇ ਇਹ ਨਹੀਂ ਕਹਿਣ ਲੱਗਾ ਵੀ ਤੁਸੀਂ ਆ ਕੇ ਗਾਓ। ਸੋ ਬਾਬਾ ਜੀ ਬਹੁਤ ਵਧੀਆ ਢੰਗ ਦੇ ਨਾਲ ਤੁਹਾਨੂੰ ਆਪਣੇ ਸ਼ਬਦਾਂ ਦੇ ਨਾਲ ਨਿਹਾਲ ਕਰਕੇ ਗਏ ਨੇ। ਸੋ ਬਹੁਤ ਬਹੁਤ ਮਿਹਰਬਾਨੀ। ਮੇਰਾ ਖਿਆਲ ਆ ਵੀ ਇੱਥੇ ਗੁਰੂ ਜੀ ਆ ਜਾਓ। ਮੈਂ ਤਾਂ ਕਹਿੰਦਾ ਆਹ ਕਿਆ ਬਾਤ ਆ, ਹੁਣ ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ, ਕਿ ਜਦੋਂ ਗੁਰੂ ਨਾਲ ਆ ਫੇਰ ਤਾਂ ਨਜ਼ਾਰਾ ਹੀ ਹੋਰ ਆ। ਮੈਂ ਤੁਹਾਨੂੰ ਤਾਂ ਦੱਸਦਾ ਵੀ ਮੇਰੀ ਜਿੰਨੀ ਕੁ ਅੱਜ ਟੌਰ ਆ ਨਾ ਇੱਥੇ, ਜਾਂ ਤਾਂ ਘੁੱਗੀ ਭਾਜੀ ਵਾਸਤੇ ਗੁਰੂ ਜੀ ਕਰਕੇ ਆ ਤੇ ਜਾਂ ਕੈਲੀ ਭਾਜੀ ਕਰਕੇ। ਕੈਲੀ ਭਾਜੀ, ਓਹੋ, ਤੇ ਰੂਬੀ ਖਾਨ ਜੀ ਵੀ ਇੱਥੇ ਪਹੁੰਚੇ ਨੇ। ਤੇ ਆਹ ਭੈਣਾਂ ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੂਫੀ ਤੁਹਾਡਾ ਕਮਾਲ ਦਾ, ਮੈਂ ਫੇਸਬੁੱਕ ਤੇ ਮੈਂ ਸੁਣਦਾ ਹੁੰਨਾ। ਔਰ ਕਿਆ ਬਾਤ ਹੈ ਬਾਬਾ ਜੀ, ਤੁਹਾਨੂੰ ਕਿਸੇ ਜਗ੍ਹਾ ਤੇ ਨਾ ਬਿਠਾ ਦਈਏ। ਅਰੇ ਕਿਆ ਬਾਤ ਹੈ, ਲਵ you ਯਾਰ। ਸਰਦੂਲ ਭਾਜੀ ਕਮਾਲ ਦੇ ਯਾਰ, ਬਾ ਕਮਾਲ। ਹਮੇਸ਼ਾ ਹੀ ਮੈਨੂੰ ਬਹੁਤ ਪਿਆਰ ਕਰਦੇ ਹੁੰਦੇ ਸੀ, ਹਮੇਸ਼ਾ ਹੀ। ਸੋ ਅੱਜ ਸਾਡੇ ਵਿੱਚ ਨਹੀਂ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੇ ਗੀਤ ਹਮੇਸ਼ਾ ਸਾਡੇ ਨਾਲ ਰਹਿਣਗੇ। ਉਹਨਾਂ ਦਾ ਅੱਜ ਇੱਕ ਬੂਟਾ ਮੁਹੰਮਦ ਸਾਹਿਬ, ਕਿਆ ਬਾਤ ਹੈ ਬਾਬਾ ਜੀ, ਅੱਜ ਕਿਆ ਬਾਤ ਹੈ, ਮੁਹੰਮਦ ਸਾਹਿਬ ਇੱਥੇ ਪਹੁੰਚ ਗਏ ਨੇ। ਹੈਂ, ਕਿਆ ਬਾਤ ਹੈ। ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬਾਬਾ ਰਣਜੀਤ ਸਿੰਘ ਜੀ ਦਿੱਲੀ ਵਾਲੇ, ਬਾਬਾ ਜੀ ਦੀਵਾਨ ਲਾ ਹਟੇ ਕਿ ਨਹੀਂ? ਬਾਬਾ ਸਰਬਜੀਤ ਸਿੰਘ ਜੀ ਦਿੱਲੀ ਵਾਲੇ, ਉਹ ਰਣਜੀਤ ਸਿੰਘ ਜੀ ਵੀ ਆ ਗਏ, ਉਹ ਵੀ ਇੱਥੇ ਆਏ ਹੋਣੇ ਯਾਰ, ਕਮਾਲ ਦੀ ਗੱਲ, ਅੱਗੇ ਬੈਠੇ ਆ ਨਾ। ਸੋ ਕਿਆ ਬਾਤ ਆ। ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ। ਇਹ ਕਈਆਂ ਨੇ ਗਾਉਣਾ, ਮੈਂ ਤਾਂ ਕਰਕੇ ਕਿਹਾ ਕਿ ਬਾਬਾ ਜੀ ਨੇ ਅੱਜ ਜਿਹੜਾ ਇੱਕ ਆਪਣੀ ਲਾਈਫ ਦਾ ਨਵਾਂ ਚੈਪਟਰ ਸਟਾਰਟ ਕੀਤਾ ਆ, ਸੋ ਉਹਦੇ ਵਾਸਤੇ ਆਪਾਂ ਸਾਰੇ ਵਧਾਈ ਦੇਣ ਆਏ ਆ। ਸੋ ਮੈਂ ਘੁੱਗੀ ਭਾਜੀ, ਗੁਰੂ ਜੀ ਆਓ ਨਾ, 2 ਮਿੰਟ ਸਾਰੇ ਆ ਜਾਓ ਗੁਰੂ ਜੀ। ਗੁਰੂ ਜੀ ਆਓ ਤੁਸੀਂ, 2 ਕੁ ਮਿੰਟ ਆਪਾਂ ਫਿਰ ਨਿਕਲ ਜਾਣਾ। ਆ ਜਾਓ ਗੁਰੂ ਜੀ। ਮੇਰੀ ਗੁਲਾਬ ਬਾਬਾ ਜੀ ਨੇ ਡਿਊਟੀ ਲਾਈ ਆ, ਕਹਿੰਦੇ ਜੇ ਨਾ ਆਏ ਤਾਂ ਫਿਰ ਮੈਂ ਤੈਨੂੰ ਵਜਾਉਣਾ। ਆ ਜਾਓ, ਆਓ ਗੁਰੂ ਜੀ ਆਓ। ਹਸ਼ਮਤ ਸੁਲਤਾਨਾ ਜੀ, ਇਹ ਬੀਬੀਆਂ ਬਹੁਤ ਵਧੀਆ ਗਾਉਂਦੀਆਂ ਯਾਰ, ਭੈਣਾਂ ਮੇਰੀਆਂ, ਜਿਉਂਦੀਆਂ ਵਸਦੀਆਂ ਰਹੋ, ਬਾ ਇੱਦਾਂ ਤੁਸੀਂ ਮਿਹਨਤ ਕਰਦੇ ਰਹੋ, ਹੋ ਜਾਣਾ। ਇਹਨਾਂ ਦੀ ਹਾਜ਼ਰੀ, ਤੁਸੀਂ ਅਜੇ ਗਾਉਣਾ ਹੈ ਨਾ, ਉਹ ਮੈਂ ਪਹਿਲਾਂ ਹੀ ਕਹਿ ਤਾ, ਉਹ ਕੋਈ ਗੱਲ ਨਹੀਂ, ਬਹੁਤ ਕਮਾਲ ਦਾ। ਆਓ ਜੀ।